ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਨਿੱਜੀ ਸਕੂਲ ਦੇ ਸਾਹਮਣੇ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਮਾਮਲਾ ਕੀ ਆ, ਪਹਿਲਾਂ ਤਾਂ ਸਾਡੇ ਨਾਲ ਧਰਨੇ 'ਚ ਵਿਅਕਤੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਭੁੱਲਰ ਹੈ ਬਾਈ ਜੀ।
ਅ, ਭੁੱਲਰ ਸਾਹਿਬ, ਕੀ ਮਾਮਲਾ ਜਿਹੜਾ ਇੱਥੇ ਧਰਨਾ ਦਿੱਤਾ ਗਿਆ?
ਮਾਮਲਾ ਬਾਈ ਜੀ, ਇਹ ਮੇਰੇ ਖਿਆਲ ਸੱਤਵੀਂ ਕਲਾਸ ਦੀ ਹੈ ਗੁੜੀਆ ਤੇ ਵੈਨ ਦੇ ਵਿੱਚ ਜਾ ਰਹੀ ਸੀਗੀ। ਜਦੋਂ ਡਰਾਈਵਰ ਨੇ ਸਾਰੇ ਬੱਚੇ ਤਾਰਤੇ ਤੇ ਉਹ ਗੁੜੀਆ ਰਹਿ ਗਈ ਸੀ ਇਕੱਲੀ। ਉਦੋਂ ਬਾਅਦ ਚ ਉਸਨੇ ਉਹਦੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਗੁੜੀਆ ਨੇ ਮਾੜਾ ਮੋਟਾ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ। ਮੁੜ ਕੇ ਉਹਨੂੰ ਕਹਿੰਦਾ ਵੀ ਤੈਨੂੰ ਮੈਂ ਕੁਝ ਖਾਣ ਨੂੰ ਚੀਜ਼ ਦਵਾ ਦਿੰਦਾ, ਕਰ ਦਿੰਦਾ, ਲਾਲਚ ਦਿੰਦਾ। ਪਰ ਉਹ ਬਚਤ ਐ ਰਹਿ ਗਈ ਵੀ ਚਲੋ ਉਹਨਾਂ ਦੀ ਮਾਤਾ ਨੇ ਚੰਗੀ ਸਿੱਖਿਆ ਦਿੱਤੀ ਆ, ਉਹ ਗੁੜੀਆ ਡਰੀ ਨਹੀਂ, ਖੁੱਲ੍ਹ ਕੇ ਉਸਨੇ ਘਰੇ ਦੱਸਤੀ ਸਾਰੀ ਗੱਲਬਾਤ। ਤੇ ਉਦੋਂ ਬਾਅਦ ਚ ਜਦੋਂ ਸਕੂਲ ਦੇ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ ਤੇ ਇਹ ਪੱਲਾ ਝਾੜ ਗਏ ਆਪਣਾ। ਇਹ ਕਹਿੰਦੇ ਵੀ ਸਾਡੀ ਵੈਨਾਂ ਦੇ ਵਿੱਚ ਸਾਡੀ ਕੋਈ ਵੀ ਜ਼ਿੰਮੇਵਾਰੀ ਨਹੀਂ, ਬੱਚਾ ਜਦੋਂ ਸਕੂਲ ਤੋਂ ਬਾਹਰ ਜਾ ਵੜਦਾ। ਤੇ ਗੁੜੀਆ ਵੀ ਹੁਣ ਇੰਨੀ ਘਬਰਾਈ ਵੀ ਹੈ, ਕਹਿੰਦੇ ਤਿੰਨ ਚਾਰ ਦਿਨ ਹੋ ਗਏ ਵਿਚਾਰੀ ਉਹ ਮਤਲਬ ਜ- ਦਿਮਾਗ ਤੇ ਹੋਈ ਜਾਂਦੀ ਹੈ ਟੈਨਸ਼ਨ। ਤੇ ਹੁਣ ਸਕੂਲਾਂ ਦੇ ਵੈਨਾਂ ਤੇ ਤੁਸੀਂ ਦੇਖ ਲਓ, ਸਕੂਲਾਂ ਦੇ ਨਾਮ ਲਿਖੇ ਹੋਏ ਆ ਹਨਾ। ਜਿਸ ਤਰ੍ਹਾਂ ਹੁਣ ਹਾਈ ਕੋਰਟ ਦੇ ਵੀ ਹੈਗੇ ਹੈਗੇ ਰੂਲ ਵੀ ਆਪਣਾ ਵੈਨਾਂ ਦੇ ਵਿੱਚ ਕੈਮਰੇ ਲੱਗੇ ਹੋਣੇ ਚਾਹੀਦੇ ਆ ਜੀ ਹਨਾ, ਲੇਡੀ ਕੁੜੀਆਂ ਆਉਂਦੀਆਂ, ਲੇਡੀ ਸਟਾਫ ਵੀ ਹੋਣਾ ਚਾਹੀਦਾ। ਕੋਈ ਇਹਨਾਂ ਦੀ ਫਿਟਨੈਸ ਨਹੀਂ ਹੈਗੀ ਵੈਨਾਂ ਦੀ, ਠੀਕ ਹੈ, ਕਿਸੇ ਦਾ ਇੰਸ਼ੋਰੈਂਸ ਵੀ ਨਹੀਂ ਹੈ, ਕਾਗਜ਼ ਵੀ ਨਹੀਂ ਪੂਰੇ ਹੈਗੇ, ਉਹ ਚੈੱਕ ਕੀਤੇ ਆ ਬਕਾਇਦਾ ਅਸੀਂ। ਤੇ ਇਹਦੇ ਵਿੱਚ ਫਿਰ ਜੀ ਜ਼ਿੰਮੇਵਾਰੀ ਲਊਗਾ ਕੌਣ ਬੱਚਿਆਂ ਦੀ, ਦੱਸੋ?
ਜਦੋਂ ਡਰਾਈਵਰ ਤੇ ਪਰਚਾ ਹੋ ਗਿਆ, ਉਹਨੂੰ ਅਰੈਸਟ ਵੀ ਕਰ ਲਿਆ, ਚਲੋ ਜਿਹੜੀ ਉਹ ਕਾਰਵਾਈ ਤਾਂ ਹੋਏਗੀ, ਫਿਰ ਹੁਣ ਆਪਾਂ ਜਿਹੜਾ ਇੱਥੇ ਧਰਨਾ ਕਿਸ ਵਾਸਤੇ ਹੈ ਤੇ ਮੰਗ ਕੀ ਹੈ?
ਹਾਂਜੀ। ਹਾਂਜੀ ਹਾਂਜੀ। ਮੰਗ ਤਾਂ ਇਹ ਹੈ ਜੀ, ਗੱਲ ਤਾਂ ਨਿਬੜੀ ਗਈ ਸੀਗੀ। ਇਹ ਕਹਿੰਦੇ ਸੀ ਵੀ ਜੇ ਹੁਣ ਉਹ ਟੀਚਰ ਹੈਗੀ, ਦੇਖੋ ਉਹ ਵੀ ਇੱਕ ਹਨਾ ਲੇਡੀਜ਼ ਆ, ਉਹਦੇ ਵੀ ਬੱਚੇ ਹੋਣਗੇ। ਉਹ ਕਹਿੰਦੇ ਸੀਗੇ ਵੀ ਸਾਡੇ ਕੋਲੇ ਆ ਕੇ ਸੌਰੀ ਫੀਲ ਕਰੇ। ਪਹਿਲਾਂ ਤਾਂ ਉਹਨਾਂ ਨੇ ਸੌਰੀ ਨਹੀਂ ਮੰਗੀ ਜੀ, ਉਹ ਕਹਿੰਦੇ ਵੀ ਪੇਰੈਂਟਸ ਅੰਦਰ ਆ ਜਾਣ।
ਨਹੀਂ, ਕ- ਕਿਸ ਗੱਲ ਦੀ ਸੌਰੀ ਮੰਗ?
ਗੱਲ ਉਹਨਾਂ ਨੇ ਜੀ ਫੋਨ ਤੇ ਉਹਨਾਂ ਨੂੰ ਗਲਤ ਬੋਲਿਆ। ਇੱਕ ਤਾਂ ਜਦੋਂ ਕਹਿਤਾ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਸਕੂਲ ਤੋਂ ਬਾਹਰ, ਤੇ ਕੁਛ ਥੋੜਾ ਜਿਹਾ ਉਹਨਾਂ ਨਾਲ ਰੂਡਲੀ ਉਹਨਾਂ ਨੇ ਗੱਲ ਕੀਤੀ। ਉਹ ਕਹਿੰਦੇ ਇੱਕ ਤਾਂ ਗੱਲ ਐਡੀ ਪਤਾ ਹੋ ਗਈ ਹਨਾ ਵੀ ਤੁਸੀਂ ਸਾਨੂੰ ਪਿਆਰ ਨਾਲ ਸਾਡੇ ਨਾਲ ਗੱਲ ਸੁਣਨੀ ਤਾਂ ਕੀ ਸੀ, ਵੀ ਉਲਟਾ ਤੁਸੀਂ ਸਾਡੇ ਗਲ ਹੀ ਪਈ ਗਏ। ਤੇ ਉਹ ਚੀਜ਼ ਦੀ ਮਾਫੀ ਮੰਗਣ ਨੂੰ ਕਿਹਾ ਸੀਗਾ ਜੀ, ਤੇ ਪਰ ਉਹ ਇੱਥੇ ਆ ਕੇ ਸਟੋਰੀ ਸੁਣਾ ਗਏ ਵੀ ਐ ਐ ਹੋਇਆ, ਮਾਫੀ ਉਹਨਾਂ ਨੇ ਮੰਗੀ ਨਹੀਂ। ਉਦੋਂ ਬਾਅਦ ਚ ਹੁਣ ਉਹ ਪੇਰੈਂਟਸ ਕਹਿੰਦੇ ਆ ਵੀ ਇਹਨੂੰ ਟਰਮੀਨੇਟ ਕੀਤਾ ਜਾਵੇ।
ਮੇਰੀ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਹੁਣੇ ਅਸੀਂ ਉਹਨਾਂ ਦੀ ਬਾਈਟ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਕਿ ਜਿਹੜੀ ਸਕੂਲ ਦੀ ਮੈਨੇਜਮੈਂਟ ਆ ਜਾਂ ਪ੍ਰਿੰਸੀਪਲ ਆ, ਉਹ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ, ਉਹਨਾਂ ਨੂੰ ਸਕੂਲ ਵੈਨਾਂ ਦੀ ਜ਼ਿੰਮੇਵਾਰੀ ਲੈਣੀ ਪਊਗੀ। ਉਸ ਤੋਂ ਅਗਰ ਜੇ ਕੋਈ ਇਸ ਤਰ੍ਹਾਂ ਕਰਦਾ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਊਗੀ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜੇ ਜਿਹੜੇ ਵੈਨਾਂ ਤੇ ਨਿਯਮਾਂ ਦੀ ਉਲੰਘਣਾ ਕਰਦੇ, ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਡਿਪਟੀ ਕਮਿਸ਼ਨਰ ਬਠਿੰਡਾ ਤਾਂ ਕਹਿ ਰਹੇ ਆ ਵੀ ਸਕੂਲ ਦੀ ਜ਼ਿੰਮੇਵਾਰੀ ਹੈ।
ਬਿਲਕੁਲ ਜੀ, ਇਹ ਤਾਂ ਦੇਖੋ ਹਾਈ ਕੋਰਟ ਦੇ ਨਿਰਦੇਸ਼ ਹੈ ਜੀ, ਡੀਸੀ ਸਾਹਿਬ ਨੂੰ ਵੀ ਸਾਡੇ ਇੱਕ ਚੰਗੇ ਅਫਸਰ ਹੈ ਵਧੀਆ, ਸਾਨੂੰ ਵੀ ਉਮੀਦ ਹੈ ਵੀ ਪੂਰਾ ਇਨਸਾਫ ਹੋਊਗਾ। ਪਰ ਇਹਨਾਂ ਨੇ ਤਾਂ ਹੁਣ ਆਪਦਾ ਇੱਕ ਲੈਟਰ ਇਸ਼ੂ ਕਰਤਾ ਅੱਜ, ਉਹ ਗਰੁੱਪ ਬਣਿਆ ਹੋਣਾ ਕੋਈ ਸਕੂਲ ਦਾ, ਉਹਦੇ ਵਿੱਚ ਇਹਨਾਂ ਨੇ ਲੈਟਰ ਇਸ਼ੂ ਕਰਤਾ ਵੀ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਵੀ ਸਾਡੀ ਸਕੂਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਜਦ ਕਿ ਹੁਣ ਤੁਸੀਂ ਦੇਖੋ ਵੀ ਬੱਚੇ ਆਪਣੇ ਕੋਲੇ ਕਿੰਨਾ ਕੁ ਚਿਰ ਰਹਿੰਦੇ ਆ ਘਰੇ, ਦੋ ਚਾਰ ਦੋ ਤਿੰਨ ਘੰਟੇ ਜਾਂਦੇ ਆ, ਫਿਰ ਟਿਊਸ਼ਨਾਂ ਪੜ੍ਹਨ ਜਾ ਵੜਦੇ ਆ। ਤੇ ਮਾਂ-ਬਾਪ ਅਸਲੀ ਤਾਂ ਸਕੂਲ ਵਾਲੇ ਹੀ ਹੁੰਦੇ ਆ ਨਾ, ਇਹਨਾਂ ਦੀ ਜ਼ਿੰਮੇਵਾਰੀ ਆ ਸਾਰੀ ਹੋਣੀ ਚਾਹੀਦੀ ਆ। ਇਹੀ ਬੱਚੇ ਜਦੋਂ ਜ਼ਿਆਦਾ ਟਾਈਮ ਇਹਨਾਂ ਕੋਲੇ ਸਪੈਂਡ ਕਰਦੇ ਆ।
ਤੇ ਪਹਿਲਾਂ ਵੀ ਇੱਕ ਮਾਮਲਾ ਪਹਿਲਾਂ ਵੀ ਹੋ ਚੁੱਕਿਆ ਇੱਥੇ ਕੁੜੀ ਦੇ ਸੁਸਾਈਡ ਦਾ ਜੀ। ਮਤਲਬ ਸਕੂਲਾਂ ਦਾ ਪ- ਹੈ ਮਾੜਾ ਹਾਲ ਹੀ ਕੁੱਲ ਮਿਲਾ ਕੇ, ਤੇ ਵੀ ਅਸੀਂ ਚਾਹੁੰਦੇ ਹਾਂ ਵੀ ਗਾਂਹ ਨੂੰ ਕੋਈ ਇਹੋ ਜਿਹੀ ਮਿਸਹੈਪਨਿੰਗ ਨਾ ਹੋਵੇ। ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਚੰਗਾ ਸਖਤਾਈ ਨਾਲ ਸਕੂਲ ਨੂੰ ਵੀ ਖਿੱਚ ਕੇ ਮਾੜਾ ਜਿਹਾ ਕਿਹਾ ਜਾ।
ਸੋ ਡਿਪਟੀ ਕਮਿਸ਼ਨਰ ਬਠਿੰਡਾ ਨੇ ਇਸ ਮਾਮਲੇ 'ਚ ਕਿਹਾ ਕਿ ਜਿਹੜੀ ਮੈਨੇਜਮੈਂਟ ਆ ਜਾਂ ਸਕੂਲ ਦੇ ਜਿਹੜੇ ਪ੍ਰਿੰਸੀਪਲ ਆ, ਉਹ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ, ਉਹਨਾਂ ਨੂੰ ਜ਼ਿੰਮੇਵਾਰੀ ਲੈਣੀ ਪਊਗੀ, ਕਿਉਂਕਿ ਸਕੂਲ ਸੇਫਟੀ ਪਾਲਿਸੀ ਦੇ ਤਹਿਤ ਬੱਚੇ ਆਉਂਦੇ ਆ, ਉਹਦੇ ਵਿੱਚ ਸਕੂਲ ਮੈਨੇਜਮੈਂਟ ਦੀ ਜਾਂ ਸਕੂਲ ਦੇ ਪ੍ਰਿੰਸੀਪਲ ਦੀ ਜ਼ਿੰਮੇਵਾਰੀ ਹੈ। ਡਿਪਟੀ ਕਮਿਸ਼ਨਰ ਬਠਿੰਡਾ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇੱਕ ਸਰ, ਜ਼ੇਵੀਅਰ ਸਕੂਲ ਦੇ ਅੱਗੇ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਾਇਆ ਗਿਆ ਵੀ ਜਿਹੜੇ ਸਕੂਲ ਦੇ ਜਿਹੜੇ ਮਾਲਕ ਆ, ਮੈਨੇਜਮੈਂਟ ਆ, ਉਹ ਨਿਯਮਾਂ ਦੀ ਉਲੰਘਣਾ ਕਰਦੇ ਆ ਤੇ ਉਹ ਜਿਹੜੇ ਅਹ, ਸਕੂਲ ਵੈਨਾਂ ਵਿੱਚ ਜਿਹੜੇ ਚਾਹੀਦੇ ਆ ਕੈਮਰੇ ਵਗੈਰਾ ਜਾਂ ਨਿਯਮਾਂ ਮੁਤਾਬਕ, ਉਹ ਕੁਛ ਹੈ ਨਹੀਂ।
ਦੇਖੀਏ, ਅ, ਜਿਹੜਾ ਇਹ ਇਸ਼ੂ ਹੈ, ਇਹ ਪਹਿਲਾਂ ਵੀ ਆਪਾਂ ਆਰਟੀਏ ਤੇ ਐਸਡੀਐਮਸ ਦੇ ਰਾਹੀਂ ਕਈ ਵਾਰੀ ਜਿਹੜੀ ਹੈਗੀ ਹੈ ਸਕੂਲ ਵੈਨਸ ਦੀ ਚੈਕਿੰਗ ਕਰਾਈ ਹੈ ਅ, ਤੇ ਇਨਫੈਕਟ ਪਿਛਲੇ ਸਾਲ ਆਪਾਂ ਇੱਕ ਆਦੇਸ਼ ਇਹ ਵੀ ਦਿੱਤਾ ਸੀ ਕਿ ਜਿੰਨੇ ਵੀ ਇਹਨਾਂ ਦੇ ਡਰਾਈਵਰਸ ਨੇ, ਉਹਨਾਂ ਸਾਰਿਆਂ ਦੀ ਇੱਕ ਵਾਰ ਡੋਪ ਟੈਸਟ ਤੇ ਆਈਸਾਈਟ ਚੈੱਕ ਪਲੱਸ ਜਿਹੜਾ ਅ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਉਹ ਇੱਕ ਵਾਰ ਜ਼ਰੂਰ ਆਪਾਂ ਚੈੱਕ ਕਰਾ ਲਈਏ। ਉਹਨਾਂ ਦੀ ਪ੍ਰੋਪਰ ਕੰਡਕਟ ਵੈਰੀਫਿਕੇਸ਼ਨ ਜਿਹੜੀ ਹੈਗੀ ਉਹ ਹੋਣੀ ਚਾਹੀਦੀ ਹੈ। ਜਿਹੜਾ ਵੀ ਇਨਸੀਡੈਂਟ ਹੋਇਆ ਹੈ, ਉਹਦੇ ਤੇ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕੀਤੀ ਹੈ। ਤਾਂ ਤੇ ਆਪਾਂ ਆਪਣੀ ਤਰਫੋਂ ਜਿਹੜਾ ਹੈਗਾ ਕੋਸ਼ਿਸ਼ ਬਹੁਤ ਕਰ ਰਹੇ ਹਾਂ ਕਿ ਆਪਾਂ ਇਨਸ਼ੋਰ ਕਰੀਏ ਕਿ ਜਿਹੜਾ ਬੱਚਾ ਗੱਡੀ ਵਿੱਚ ਜਾ ਰਿਹਾ ਹੈ, ਉਹ ਹਰ ਪੱਖੋਂ ਸੇਫ ਹੋਵੇ, ਭਾਵੇਂ ਜਿਹੜਾ ਉਹਦੇ ਵਿੱਚ ਅਟੈਂਡੈਂਟ ਹੈ, ਭਾਵੇਂ ਉਹ ਜਿਹੜਾ ਡਰਾਈਵਰ ਹੈ, ਉਹਦਾ ਕੰਡਕਟ, ਉਹਦਾ ਕਿਰਦਾਰ, ਸਾਰਾ ਕੁਝ ਵੈਰੀਫਾਈ ਹੋ ਕੇ ਹੀ ਅ, ਉਹ ਜਿਹੜੀ ਹੈਗੀ ਆ ਗਾੜੀਆਂ ਨੂੰ ਚਲਾਉਣ। ਤੇ ਜਿੱਥੇ ਤੱਕ ਵਾਇਲੇਸ਼ਨਸ ਦੀ ਗੱਲ ਹੈਗੀ ਹੈ ਕਿ ਕਈ ਸਾਰੀ ਥਾਵਾਂ ਤੇ ਸੀਸੀਟੀਵੀ ਜਿਹੜੇ ਹੈਗੇ ਆ, ਉਹ ਅ, ਇਹਨਾਂ ਦੇ ਇੰਟਰਨਲ ਸੀਸੀਟੀਵੀ ਲਾਣੇ ਆ, ਉਹ ਨਹੀਂ ਲੱਗੇ ਨੇ। ਅ, ਉਹਦੇ ਬਾਰੇ ਮੈਂ ਆਰਟੀਏ ਸਾਹਿਬ ਨੂੰ ਇੱਕ ਵਾਰ ਦੁਬਾਰਾ ਤੋਂ ਜਿਹੜਾ ਹੈਗਾ ਕਹਿ ਦੇਣਾ ਕਿ ਉਹ ਦੁਬਾਰਾ ਇੱਕ ਵਾਰ ਚੈਕਿੰਗ ਕਰ ਲੈਣ। ਇੱਥੇ ਇਹ ਵੀ ਮੈਂ ਕਹਿਣਾ ਚਾਹਾਂਗਾ ਕਿ ਕਈ ਸਾਰੇ ਸਕੂਲ ਆਮ ਤੌਰ ਤੇ ਇਹ ਕਹਿੰਦੇ ਹੈ ਕਿ ਇਹ ਜਿਹੜੀ ਗੱਡੀਆਂ ਨੇ, ਇਹ ਸਕੂਲ ਨਹੀਂ ਚਲਾ ਰਹਾ ਬਲਕਿ ਕੋਈ ਪ੍ਰਾਈਵੇਟ ਬੰਦਾ ਹੈ ਤੇ ਪੇਰੈਂਟਸ ਨੇ ਆਪਣੇ ਆਪ ਹੀ ਸਕੂਲ ਬੱਸ ਲਾਈ ਹੋਈ ਹੈ। ਮੈਂ ਸਾਰੇ ਸਕੂਲ ਪ੍ਰਿੰਸੀਪਲਸ ਨੂੰ ਇਹ ਵੀ ਸਾਫ਼ ਕਰਨਾ ਚਾਹਾਂਗਾ ਕਿ ਹਿਦਾਇਤਾਂ ਦੇ ਹਿਸਾਬ ਨਾਲ ਪਾ- ਕੋਈ ਵੀ ਇਸ ਤਰੀਕੇ ਦਾ ਕਿ ਜੀ ਉਹ ਅ, ਜਿਹੜਾ ਹੈਗਾ ਪ੍ਰਾਈਵੇਟ ਕੋਈ ਟਰਾਂਸਪੋਰਟਰ ਹੈ, ਜ਼ਿੰਮੇਵਾਰੀ ਜਿਹੜੀ ਹੈਗੀ ਉਹ ਪ੍ਰਿੰਸੀਪਲ ਤੇ ਵੀ ਆਇਦ ਹੁੰਦੀ ਹੈ ਕਿ ਉਹ ਇਨਸ਼ੋਰ ਕਰਨਗੇ ਕਿ ਜਿਹੜੀ ਵਹੀਕਲਸ ਉਹਨਾਂ ਦੇ ਬੱਚੇ ਲੈ ਕੇ ਆ ਰਹੀ ਹੈ, ਉਹ ਜਿਹੜੀ ਵੀ ਸੇਫ ਸਕੂਲ ਪਾਲਿਸੀ ਹੈ ਉਹਦੀ ਕਿਸੇ ਵੀ ਤਰੀਕੇ ਨਾਲ ਉਲੰਘਣਾ ਨਾ ਕਰਦੇ ਹੋਣ। ਤੇ ਇੱਕ ਵਾਰ ਦੁਬਾਰਾ ਤੋਂ ਆਪਾਂ ਸਾਰੇ ਪ੍ਰਿੰਸੀਪਲਸ ਨਾਲ ਇੱਕ ਵਾਰ ਮੀਟਿੰਗ ਵੀ ਕਰ ਲੈਣੇ ਆ, ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦੇਣੇ ਆ ਕਿ ਉਹ ਇਨਸ਼ੋਰ ਕਰ ਲੈਣ। ਜੇ ਉਸ ਤੋਂ ਬਾਅਦ ਵੀ ਉਹ ਕੰਪਲਾਈਂਸ ਨਹੀਂ ਕਰਦੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਰ, ਮਹਿਲਾ ਵੀ ਹੋਣੀ ਚਾਹੀਦੀ ਹੈ ਬੱਚਿਆਂ, ਛੋਟੇ ਬੱਚੇ ਜਿਹੜੇ?
ਦੇਖੀਏ, ਉਹਦੇ ਵਿੱਚ ਅਟੈਂਡੈਂਟ ਦਾ ਹੈ ਪ੍ਰੋਵੀਜ਼ਨ, ਸੈਪਰੇਟ ਅਟੈਂਡੈਂਟ ਦਾ ਪ੍ਰੋਵੀਜ਼ਨ ਹੈ, ਉਹ ਡਿਪੈਂਡ ਕਰਦਾ ਹੈ। ਤੇ ਉਹਦੇ ਵਿੱਚ ਵੀ ਆਪਾਂ ਇੱਕ ਵਾਰ ਚੈੱਕ ਕਰ ਲੈ ਲੈਣੇ ਆ ਕਿ ਅ, ਕਿੰਨੇ ਸਕੂਲ ਐਕਚੁਅਲ ਵਿੱਚ ਉਹਨੂੰ ਇੰਪਲੀਮੈਂਟ ਕਰ ਰਹੇ ਹੈ ਤੇ ਕਿੱਥੇ ਕਿੱਥੇ ਜਿਹੜੀ ਹੈਗੀ ਹੈ ਉਹ ਕਮੀਆਂ, ਤਾਂ ਜੋ ਦੁਬਾਰਾ ਇਸ ਤਰੀਕੇ ਦੀ ਕੋਈ ਘਟਨਾ ਨਾ ਹੋਵੇ।
ਸਰ, ਪਿਛਲੇ ਦਿਨ ਚੈਕਿੰਗ ਕੀਤੀ ਗਈ ਸੀ ਟ੍ਰੈਫਿਕ ਇੰਚਾਰਜ ਵੱਲੋਂ, ਹਦਾਇਤਾਂ ਵੀ ਦਿੱਤੀ ਗਈ ਸੀ। ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਜੇ ਸਕੂਲ ਦੇ ਵਿੱਚ ਅ, ਜਿਹੜੀ ਤੁਹਾਡੇ ਵੱਲੋਂ?
ਦੇਖੀਏ, ਇਹਦੇ ਵਿੱਚ ਹਰ ਤਰੀਕੇ ਦੀ, ਭਾਵੇਂ ਕਿਉਂਕਿ ਇਹਨਾਂ ਨੂੰ ਜਿਹੜੇ ਸਕੂਲਸ ਹੈ, ਇਹਨਾਂ ਦੀ ਰਜਿਸਟ੍ਰੇਸ਼ਨ ਦੇ ਵਾਸਤੇ ਵੀ ਡੀਓ ਵਗੈਰਾ ਦੀ ਰਿਪੋਰਟ ਵੀ ਚਾਹੀਦੀ ਹੁੰਦੀ ਹੈ, ਚ- ਭਾਵੇਂ ਉਹ ਸੀਬੀਐਸਈ ਦੇ ਨਾਲ ਵੀ ਐਫੀਲੀਏਟਡ ਹੋਣ। ਤੇ ਆਪਾਂ ਜੇ ਸਕੂਲਸ ਕੰਪਲਾਈ ਨਹੀਂ ਕਰਦੇ ਤੇ ਆਪਾਂ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅ, ਉਹ ਰਜਿਸਟ੍ਰੇਸ਼ਨ ਦੀ ਕੈਂਸਲੇਸ਼ਨ ਦਾ ਵੀ ਸੀਬੀਐਸਈ ਨੂੰ ਲਿਖ ਸਕਦੇ ਹਾਂ। ਪਰ ਹਾਲ ਦੀ ਘੜੀ ਆਪਾਂ ਇਹ ਚਾਹਾਂਗੇ ਕਿ ਇਹ ਜਿਹੜਾ ਕਿਉਂਕਿ ਇਤਨੇ ਸਾਰੇ ਬੱਚਿਆਂ ਦੀ ਐਜੂਕੇਸ਼ਨ ਦਾ ਸਵਾਲ ਹੁੰਦਾ ਹੈ, ਤੇ ਕੋਸ਼ਿਸ਼ ਇਹੀ ਕਰਾਂਗੇ ਕਿ ਸਾਰੇ ਸਕੂਲਸ ਨੂੰ ਨਾਲ ਲੈ ਕੇ, ਉਹਨਾਂ ਨੂੰ ਪ੍ਰੋਪਰ ਗਾਈਡ ਕਰਕੇ, ਉਹਨਾਂ ਨੂੰ ਪ੍ਰੋਪਰ ਸਾਰੀ ਪਾਲਿਸੀ ਦੁਬਾਰਾ ਤੋਂ ਇੱਕ ਵਾਰ ਸਿਖਾ ਕੇ ਪਾਲਿਸੀ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕਰਾ ਦਈਏ।